ਪਰਾਜੇਲਾ ਪ੍ਰਧਾਨ ਵੀ ਕਹਿੰਦੇ ਕਿ ਲੁਧਿਆਣਾ ਇਸ ਦਿਨ ਡਾਕਟਰ ਪਹੁੰਚੇ ਅੱਜ ਕੀ ਮੰਗਦਾ ਇਹ ਜੋ ਇੱਕ ਸਰਕਾਰ ਨੇ ਨਾਦਰ ਸਾਹੀ ਫਰਮਾਨ ਜਾਰੀ ਕੀਤਾ ਵਾ ਵੀ ਲੁਧਿਆਣਾ ਜਿਹੜੀ ਦੀ 24000 13 ਏਕੜ ਜ਼ਮੀਨ ਰਿਕੁਆਇਰ ਕਰਨ ਲੱਗੇ ਨੇ ਜਿਹਦੇ ਵਿੱਚ ਸਾਡਾ ਆਪਣੇ ਸਾਡੇ ਹਲਕੇ ਪਿੰਡ ਬਾਲਿਓ ਬਲਾਕ ਸਮਰਾਲੇ ਦੇ 250 ਏਕੜ ਜ਼ਮੀਨ ਰਿਕੁਆਇਰ ਕੀਤੀ ਜਾ ਰਹੀ ਆ ਲੋਕਾਂ ਦੇ ਵਿੱਚ ਕਿਸਾਨਾਂ ਦੇ ਵਿੱਚ ਭਾਰੀ ਰੋਸ ਆ ਜੋ ਇਹਨਾਂ ਦੀ ਸਰਕਾਰ ਦੀ ਨੀਤੀ ਆ ਵੀ ਇੱਕ ਸਾਨੂੰ 1000 ਗਾਜ ਦਾ ਪਲਾਟ ਦਵਾਂਗੇ ਤੇ 200 ਗਜ ਦੀ 100 ਗਜ ਦੀ ਦੁਕਾਨ ਦਵਾਂਗੇ ਇਹ ਬਹੁਤ ਵੱਡਾ ਧੋਖਾ ਵਾ ਕਿਸਾਨਾਂ ਦੇ ਨਾਲ ਜਿਹਦਾ ਅਸੀਂ ਕੀ ਸਾਰੀ ਜਥੇਬੰਦੀਆਂ ਐਸਕੇਐਮ ਵੱਲੋਂ ਪੂਰੀਆਂ ਰਾਜਨੀਤਿਕ ਪਾਰਟੀਆਂ ਵੱਲੋਂ ਵਿਰੋਧ ਆ ਤੇ ਇਹਦੇ ਖਿਲਾਫ ਇੱਕ ਵੱਡਾ ਅੰਦੋਲਨ ਆ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਸ਼ੁਰੂ ਹੋਣ ਵਾਲਾ ਵਾ ਕਿਉਂਕਿ ਜਿਹੜੀ ਸਰਕਾਰ ਆ ਇਹ ਇੱਕ ਨਾਦਰ ਸਾਹੀ ਪ੍ਰਮਾਨ ਜਾਰੀ ਕਰ ਰਹੀ ਆ ਹਰ ਜਗ੍ਹਾ ਧੱਕਾ ਹੋ ਰਿਹਾ ਕਿਸਾਨਾਂ ਦੀ ਲੁੱਟ ਹੋ ਰਹੀ ਆ ਜਿੰਨੇ ਵੀ ਹਾਈਵੇ ਨਿਕਲੇ ਨੇ ਸਰਕਾਰਾਂ ਨੂੰ ਮੁਆਵਜ਼ਾ ਕਿਸਾਨਾਂ ਨੂੰ ਮੁਆਵਜ਼ਾ ਨਹੀਂ ਮਿਲ ਰਿਹਾ ਤੇ ਧੱਕੇ ਦੇ ਨਾਲ ਉਹਨਾਂ ਦੀ ਕੁੱਟਮਾਰ ਕੀਤੀ ਜਾ ਰਹੀ ਆ ਇਹੋ ਜਿਹਾ ਮੈਂ 70 ਸਾਲਾਂ ਦੇ ਵਿੱਚ ਸਰਕਾਰ ਕੋਈ ਵੀ ਕਿਸੇ ਵੀ ਸਰਕਾਰ ਨੇ ਨਹੀਂ ਕੀਤਾ ਜਿਹੜਾ ਕਿਸਾਨ ਦੀ ਜ਼ਮੀਨ ਆ ਉਹਦਾ ਮੁਆਵਜ਼ਾ ਲੈ ਬਿਨਾ ਜਿਹੜੇ ਕਬਜ਼ੇ ਦਵਾ ਰਹੀ ਆ ਸਰਕਾਰ ਪਰ ਸਰਕਾਰ ਇੱਕ ਬਸ ਇਹ ਕਹਿ ਦਈਏਗਾ ਜਿਹੜਾ ਜ਼ਮੀਨ ਨਹੀਂ ਦੇਣਾ ਚਾਹੁੰਦਾ ਉਹ ਇਤਰਾਜ਼ ਕਰ ਸਕਦਾ ਉਹਦਾ ਧੱਕਾ ਨਹੀਂ ਹੋਵੇ ਦੇਖੋ ਜੀ ਅਸੀਂ ਇਤਰਾਜ਼ ਕੱਲ ਗਲਾਡਾ ਦਾ ਅਫਸਰ ਵੀ ਗਏ ਆ ਅੱਜ ਪੂਰਾ ਪਿੰਡ ਇੱਥੇ ਪਹੁੰਚਿਆ ਹੋਇਆ ਆ ਅਸੀਂ ਆਪਣੇ ਵੱਲੋਂ ਲਿਖਤੀ ਪੂਰਾ ਕਰਾਂਗੇ ਇਹਦੇ ਖਿਲਾਫ ਅਸੀਂ ਲੜਾਂਗੇ ਵੀ ਜਦ ਤੱਕ ਸਾਡੇ ਸੁਆਸ ਨੇ ਅਸੀਂ ਇਸ ਤੱਕੇ ਦੇ ਖਿਲਾਫ ਆਪਣੀ ਆਵਾਜ਼ ਬੁਲੰਦ ਕਰਾਂਗੇ ਹਲੋ ਸਰਪੰਚਾ ਜੀ ਕੀ ਕਹਿਣਾ ਚੰਦੋ ਐਸ ਜੀਓ ਦਫ਼ਤਰ ਪਹੁੰਚਿਓ ਸਾਡੇ ਪਿੰਡ ਜਿਹੜੇ 250 ਏਕੜ ਜ਼ਮੀਨ ਗੁਲਾਡਾ ਨੇ ਕਵੈਰ ਕਰਨੀ ਆ ਉਹਦੇ ਸੈਂਸਲਾਈਜ਼ ਅਸੀਂ ਆ ਸਹਿਮਤੀ ਪੱਤਰ ਦੇਣ ਆਏ ਜੀ ਕੱਲ ਅਸੀਂ ਗੁਲਾਡਾ ਦਫ਼ਤਰ ਵੀ ਗਏ ਸੀ ਉੱਥੇ ਵੀ ਸਹਿਮਤੀ ਪੱਤਰ ਦੇ ਕੇ ਆਇਆ ਸਹਿਮਤੀ ਪੱਤਰ ਤੁਸੀਂ ਪਹਿਲਾਂ ਵੀ ਇਸ ਤੋਂ ਪਹਿਲਾਂ ਵਿਰੋਧ ਕਰ ਚੁੱਕੇ ਹੋ ਮਤਾ ਵੀ ਪਾਸ ਚੁੱਕੇ ਹੋ ਗੁਲਾਡਾ ਵੀ ਜਾ ਚੁੱਕੇ ਹੋ हां जी हां ਹੁਣ ਸਰਕਾਰ ਸਾਨੂੰ ਤੰਗੇ ਕਰ ਰਹੀ ਹੈ ਕਿਸ ਤਰ੍ਹਾਂ ਦਾ ਜੀ ਲਿਮਟਾਂ ਸਾਡੀਆਂ ਉਹ ਬੰਦ ਕਰਤੀਆਂ ਰਜਿਸਟਰੀਆਂ ਤੇ ਰੋਕ ਲਾਤੀ ਸਾਰਾ ਕੁਝ ਬੰਦ ਕਰਤਾ ਸਾਡਾ ਸਰਕਾਰ ਇੱਕ ਪਾਸੇ ਤਾਂ ਕਹਿ ਰਹੀ ਹੈ ਕਿ ਨਹੀਂ ਮਰਜ਼ੀ ਨਾਲ ਜ਼ਮੀਨ ਦੇਣੀ ਹੈ ਸਾਨੂੰ ਪੁੱਛਿਆ ਨਹੀਂ ਸਾਡਾ ਸਾਰਾ ਪਿੰਡ ਖੜਾ ਕਿਸੇ ਨੂੰ ਪੁੱਛਿਆ ਹੋ ਵੀ ਦੱਸੋ ਵੀ ਜ਼ਮੀਨ ਦੇਣੀ ਆ ਸਾਨੂੰ ਐਸਡੀਓ ਸਾਹਿਬ ਆਏ ਸੀ ਸਾਨੂੰ ਕਹਿ ਗਏ ਵੀ ਜਿਹਨੇ ਜ਼ਮੀਨ ਦੇਣੀ ਆ ਉਹ ਐਪਲੀਕੇਸ਼ਨ ਦੇਜੋ ਸਾਨੂੰ ਉਹਨਾਂ ਨੇ ਇਹ ਨਹੀਂ ਦੱਸਿਆ ਵੀ ਆ ਸਹਿਮਤੀ ਦੀ ਐਪਲੀਕੇਸ਼ਨ ਦੇਣੀ ਆ ਉਹ ਤਾਂ ਸਾਨੂੰ ਥੋੜਾ ਜਨ ਪਹਿਲਾਂ ਪਤਾ ਲੱਗਾ ਵੀ 15 ਦਿਨ ਦਿੱਤੇ ਨੇ ਅੱਜ 14ਵਾਂ ਦਿਨ ਆ ਅਸੀਂ ਕੱਲ ਦੇ ਕੇ ਆਇਆ ਜੀ ਅੱਜ ਉਹ ਵੀ ਮੰਗ ਪੱਤਰ ਦੇਣ ਆਏ ਇਹਦੇ ਵਿੱਚ ਇੱਕ ਸਹਿਮਤੀ ਆ ਸਹਿਮਤੀ ਪੱਤਰ ਦੇਣ ਆਇਆ ਜੀ ਹਾਂ ਜੀ ਇਤਰਾਜ਼ ਦੇਣ ਆਇਆ ਵੀ ਅਸੀਂ ਜ਼ਮੀਨਾਂ ਨਹੀਂ ਦੇਣੀਆਂ ਜੀ ਇੱਕ ਵਾਰ ਕੋਈ ਰਣਨੀਤੀ ਤੁਹਾਡੀ ਅਗਲੀ ਪਰ ਨੀਤੀ ਹੁਣ ਇਹੀ ਆ ਵੀ ਅਸੀਂ ਧੰਨਾ ਲਾਵਾਂਗੇ ਸੜਕਾ ਜਾਮ ਕਰਾਂਗੇ ਜੋ ਸਾਤੋ ਹੋਇਆ ਉਹ ਕਰਾਂਗੇ ਜੀ ਪਿੰਡ ਵਾਲੇ ਜੀ ਅਸੀਂ ਜਿਹੋ ਗਲਾੜਾ ਕਰਨਿਓ 250 ਏਕੜ ਜ਼ਮੀਨ ਐਕਵਾਇਰ ਕੀਤੀ ਜਾਣੀ ਆ ਪਿੰਡ ਵਾਲਿਆਂ ਦੀ ਉਹਦੇ ਵਿਰੋਧ ਵਿੱਚ ਸਾਡਾ ਸਾਰਾ ਪਿੰਡ ਇਕੱਤਰ ਹੋ ਕੇ ਇੱਥੇ ਆਇਆ ਜੀ ਵੀ ਅਸੀਂ ਜ਼ਮੀਨ ਨਹੀਂ ਦੇਣੀ ਕਿਸੇ ਵੀ ਹਾਲਤ ਦੇ ਵਿੱਚ ਜੀ ਇਹ ਪਹਿਲਾਂ ਵੀ ਵਿਰੋਧ ਕਰ ਚੁੱਕੇ ਹੋ ਅੱਜ ਵੀ ਫੇਰ ਪਹੁੰਚੇ ਹੋ ਇਸ ਤੋਂ ਇਲਾਵਾ ਤੁਸੀਂ ਕਿਸੇ ਹੋਰ ਹੀ ਮੰਗ ਪੱਤਰ ਦਿੱਤਾ ਪਹਿਲਾਂ ਹਾਂਜੀ ਅਸੀਂ ਪਹਿਲਾਂ ਕੱਲ ਗਲਾੜਾ ਦਫ਼ਤਰ ਦੇ ਗਏ ਆ ਜੀ ਮੰਗ ਪੱਤਰ ਪਹਿਲਾਂ ਪਿੰਡ ਦੇ ਵਿੱਚ ਗ੍ਰਾਮ ਸਭਾ ਇਕੱਠੀ ਕਰਕੇ ਜੀ ਸਾਰਿਆਂ ਨੇ ਮਤਾ ਪਾਇਆ ਵੀ ਅਸੀਂ ਨਹੀਂ ਦੇਣੀ ਪਰ ਇਹ ਸਰਕਾਰ ਧੱਕਾ ਕਰ ਰਹੀ ਹੈ ਜੀ ਇੱਕ ਪਾਸੇ ਤਾਂ ਕਹਿੰਦੇ ਤੁਸੀਂ ਆਪਣੀ ਮਰਜ਼ੀ ਨਾ ਦਿਓ ਜੀ ਦੂਜੇ ਪਾਸੇ ਲਿਮਟਾਂ ਤ੍ਰੇਸਟੀਆਂ ਬੰਦ ਕਰਤੀਆਂ ਜੀ ਸਾਡੀਆਂ ਇਹ ਧੱਕਾ ਹੋ ਰਿਹਾ ਜੀ ਸਾਡੇ ਨਾਲ ਰੇਸਟੀਆਂ ਦਾ ਬੰਦ ਕਰਨ ਦਾ ਤੁਹਾਨੂੰ ਕੀ ਲੱਗਦਾ ਕਿਉਂ ਬੰਦ ਕੀਤਾ ਗਿਆ ਵੀ ਕਿਸਾਨ ਕਿਤੇ ਗਾਹਾਂ ਨਾ ਵੇਚ ਸਕਣ ਜੀ ਵੀ ਨਾ ਨੂੰ ਖੱਜਲ ਖੁਆਰ ਕਰੀਏ ਮਜਬੂਰ ਕਰਕੇ ਜ਼ਮੀਨ ਆਪਣੀ ਦੇ ਦੇਣ ਜੀ ਹੁਣ ਤੁਹਾਡੀ ਅਵੀਰਾਨੀਤੀ ਕੀ ਹੈ ਅਸੀਂ ਕੁਝ ਵੀ ਹੋ ਜਵੇ ਚਾਹੇ ਸਾਨੂੰ ਪੱਕਾ ਮੋਰਚਾ ਲਾਉਣਾ ਪਵੇ ਕੁਝ ਕਰਨਾ ਪਵੇ ਜੀ ਪਰ ਅਸੀਂ ਜ਼ਮੀਨ ਨਹੀਂ ਦੇਣੀ ਸਾਡਾ ਸਾਰਾ ਪਿੰਡ ਇੱਕ ਜੁਟਾ ਜੀ ਪੱਤਰ ਦੇਣਾ ਵੀਰ ਜੀ ਦੇਖੋ ਇਹ ਇਹਨਾਂ ਦਾ ਅਧਿਕਾਰ ਆ ਪਰ ਇਹ ਜਿਹੜੀ ਗਵਰਨਮੈਂਟ ਵੱਲੋਂ ਵੀ ਹਦਾਇਤ ਦਿੱਤੀ ਆ ਪਹਿਲਾਂ ਵੀ ਜੇ ਕੋਈ ਦੇਣੀ ਚਾਹੁੰਦਾ ਜ਼ਮੀਨ ਉਹ ਦਵੇ ਜਿਹਨੇ ਨਹੀਂ ਦੇਣੀ ਚਾਹੁੰਦਾ ਉਹ ਵਿਰੋਧ ਕਰ ਸਕਦਾ ਆਪਣਾ ਮਲ ਜੋ ਨਹੀਂ ਦੇਣੀ ਨਾ ਦੇਣੀ ਚਾਹੁੰਦਾ ਮਤਲਬ ਕੋਈ ਤੱਕਾ ਨਹੀਂ ਹੋਗਾ ਨਹੀਂ ਤੱਕਾ ਦੇ ਹੋਣ ਦੇ ਚਾਂਸ ਕੋਈ ਨਹੀਂ ਵਸ ਵੀਰ ਸਾਜਰੇ ਮੇਰੇ ਸਾਹਵੇਂ ਮਿਲ ਕੇ ਆ ਕਹਿੰਦਾ ਉਹ ਵੀ ਨੇ ਵੀ ਇਹੀ ਕਿਹਾ ਕਹਿੰਦੇ ਵੀ ਆਪਣਾ ਵਿਰੋਧ ਕਰਨਾ ਵੀ ਹਾਂ ਵੀ ਅਸੀਂ ਨਹੀਂ ਦੇਣੀ ਵੀ ਨਹੀਂ ਨਹੀਂ ਇਹ ਕੰਮ ਹੋਗਾ ਠੀਕ ਹੈ ਅਸੀਂ ਇਹਨਾਂ ਦੇ ਨਾਲ ਆ ਮੈਂ ਬਿੜਦੇ ਨਾਲ ਆ ਜੇ ਮੈਨੂੰ ਜਿਹੜਾ ਕੁਝ ਵੀ ਕਰਨਾ ਪਵੇ 单位来检查，体呢